ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਪੰਜ ਨਗ ਆ ਜੀ, ਗੱਬਣ ਵੈੜਾ ਵੀ ਨੇ, ਗੱਬਣ ਵੱਛੀਆਂ ਵੀ ਨੇ ਤੇ ਤੋਕੜ ਵੈੜਾ ਵੀ ਨੇ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਆ ਕੇ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਮ ਗੁਰਧਿਆਨ ਸਿੰਘ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਮੋਬਾਈਲ ਨੰਬਰ ਜੀ।
9814728419।
ਠੀਕ ਹੈ ਵੀਰੇ, ਪੰਜ ਨਗ ਆ ਜੀ।
ਹਾਂਜੀ ਹਾਂਜੀ ਵੀਰੇ।
ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲੇ ਸੂਏ ਬਈ ਸੂੰਦੀ ਹੈ ਵੱਛੀ।
ਕਿੰਨਾ ਸਮੇਂ ਦੀ ਗੱਭਣ ਆ ਜੀ ਇਹ?
ਇਹ ਵੀਰੇ ਛੇਆਂ ਤੋਂ ਬਾਹਰ ਆ ਤੇ ਸੱਤਾਂ ਦੇ ਵਿੱਚ ਆ।
6 ਮੰਨ ਕੇ ਆ ਜੀ।
ਹਾਂ ਬਈ ਯਾਰ, ਚੈੱਕ ਕਰਾ, ਸੱਤਾਂ ਦੀ ਵੱਛੀ ਨਿਕਲੂਗੀ ਉਹਦਾ। ਆਪਾਂ ਘੱਟ ਟਾਈਮ ਦੀ ਦੱਸਦੇ ਬਈ।
ਠੀਕ ਆ।
ਹਲੇ ਉਤਰੀ ਵੱਛੀ ਠੰਡੀ ਸੀਲ ਬਹੁਤ ਆ, ਹੁਣ ਵੀਡੀਓ ਥੋੜੀ ਡਰਦੀ ਵੱਛੀ।
ਫੋੜ ਛਾਂਗ ਤਾਂ ਹੈ ਨਹੀਂ ਕੋਈ?
ਨਾ, ਚਾਰ ਹੀ ਥਣ, ਆਪਣੇ ਘਰ ਦੀ ਵੱਛੀ ਆ।
ਫੁੱਲ ਗਾਰੰਟੀ ਆ?
ਹਾਂ।
ਠੀਕ ਆ।
ਆ ਵੇਲਾ।
ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ।
ਹੁਣ ਮਾੜਾ ਜਿਹਾ ਵਿਖਾ ਦੇ ਮਗਰੋਂ। ਉਵੇਂ ਨਹੀਂ ਗਰਮ ਗਰਮ ਲੈ।
ਠੀਕ ਆ।
ਉਹ ਤੇਰੇ ਥੋੜਾ ਵੀਡੀਓ ਡਰ ਗਈ ਲੈ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਹਾਂ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਦੰਦੋਂ ਚੈੱਕ ਕੀਤੀ ਆ ਬਾਈ?
ਤੈਨੂੰ ਪਤਾ ਦੰਦੋਂ ਆਪਾਂ ਚੈੱਕ ਕਰਦੇ ਨੇ ਗੱਬਣ ਪਸ਼ੂ ਦਾ।
ਠੀਕ ਆ।
ਜਿਹੜਾ ਕਈ ਚੈੱਕ ਗਾਲਾਂ ਕਰਦਾ ਵੇਖ ਲਿਆ, ਉਹ ਕਹਿੰਦਾ ਆਹ ਦੰਦ ਆ, ਫਲਾਣਾ ਦੰਦ ਆ।
ਠੀਕ ਆ।
ਹਾਂ।
6 ਮਹੀਨਿਆਂ ਤੋਂ ਪਲੱਸ ਗੱਬਣ, ਚੈੱਕ ਪਾਸ ਆ। ਸਪੈਸ਼ਲ ਬੇਨਤੀ ਆ ਬਈ ਡਾਕਟਰ ਸਾਹਿਬਾਨ ਆਪਦਾ ਨਾਲ ਹੀ ਲੈ ਕੇ ਆਇਓ ਤੇ ਬਾਈ ਦੇ ਘਰੋਂ ਚੈੱਕ ਪਾਸ ਕਰਵਾ ਕੇ ਲੈ ਜਾਇਓ।
ਬੂਥੀ ਵਿਖਾ
ਰੰਗ ਪ੍ਰਿੰਟ ਪੂਰਾ ਚੰਗਾ, ਜਾਤ ਬਰੀਡ ਪੂਰੀ ਚੰਗੀ ਆ। ਕਿੰਨੀ ਡਿਮਾਂਡ ਆ ਬਾਈ ਇਹਦੀ ਜਾਇਜ਼ ਜੀ?
27,000 ਦੀ ਦੇਵਾਂਗੇ।
ਹੋ ਜੂ ਮਾੜਾ ਮੋਟਾ?
ਮਾੜਾ ਮੋਟਾ ਹੀ ਹੋਊ ਮਾਨ ਤੈਨੂੰ।
ਠੀਕ ਆ ਬਾਈ। ਤੇ 2 ਨੰਬਰ ਨਗ ਆ ਗਿਆ, ਇਹਦਾ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਪਹਿਲਾ ਵਾ।
ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ 20 ਤੋਂ 25 ਦਿਨ ਕੱਢਦੀ ਆ।
20 ਤੋਂ 25 ਦਿਨ ਲੈ ਜੂ। ਥਣਾਂ ਦੀ?
ਓਕੇ ਵੀਰੇ, ਚਾਰ ਹੀ ਥਣ ਆ, ਇੱਕ ਥੋੜੀ ਬਾਚਾ ਨਾਲ।
ਬਾਕੀ ਝੋਲੀ ਮੈਂ ਤੁਹਾਨੂੰ ਚੈੱਕ ਕਰਾ ਦਿੰਨਾ, ਇੱਕ ਮਾੜੀ ਜੀ ਫੋਟ ਜੀ ਆ ਨਾਲ, ਹਨਾ ਬਾਈ?
ਹਾਂ ਹਾਂ ਬਾਈ।
ਥੋੜਾ ਜਿਹਾ ਕੈਮਰੇ ਤੋਂ ਡਰਦੀ ਕਰਕੇ ਤਾਂ ਕਰਕੇ ਵੀਰੇ ਦਿਖਾਉਂਦੀ ਨਹੀਂ, ਮੈਂ ਇਧਰੋਂ ਚੈੱਕ ਕਰਾ ਦਿੰਨਾ। ਜੇ ਚੈੱਕ ਹੋ ਗਈ ਤਾਂ ਵੀਰੇ ਲਓ, ਕਰ ਲਓ ਵੀਰੇ ਚੈੱਕ। ਆ ਦਿਸ ਗਈ ਆ, ਥਣਾਂ ਦੇ ਨਾਲ ਮਾੜੀ ਜੀ ਹੈਗੀ ਆ। ਤੋਰ ਕੇ ਦਿਖਾ ਦੀ ਵੀਰੇ।
ਉਹਦਾ ਮੂੰਹ ਹੈ ਨਹੀਂ, ਉਹ ਹੀ ਆ ਟਿਮਕਣਾ ਜਿਹਾ।
ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ 20 ਤੋਂ 25 ਦਿਨ ਕੱਢਦੀ ਵੀਰੇ।
20 ਤੋਂ 25 ਦਿਨ ਡੇਟ ਮੁਤਾਬਕ ਲੈ ਜੂਗੀ।
ਹਾਂ।
ਜਾਣੀ ਝੋਲੀ ਪੱਟ ਲਈ ਹੈ ਨਾ ਬਾਈ ਕਰਮ ਵਾਲੀ ਨੇ।
ਹਾਂ। ਇਹਦੇ 15 ਤਰੀਕ ਨੂੰ ਬਈ ਦਿਨ ਪੂਰੇ ਆ।
ਇਹਦੇ?
ਹਾਂ, ਉਹਨਾਂ ਘਰ ਦੇ ਸਭ ਨੂੰ।
ਠੀਕ ਆ ਬਾਈ।
ਆਪਣੇ ਪਿੰਡੋਂ ਹੀ ਲਈ ਆ ਸੱਦੇ ਲਈ।
ਠੀਕ ਆ ਬਾਈ।
ਹਾਂ।
ਤੇ ਕੀ ਡਿਮਾਂਡ ਆ ਜਾਇਜ਼ ਜੀ ਇਹਦੀ?
ਇਹ ਅੱਜ ਵੱਛੀ ਕੱਚੀ ਰਹੂ ਮੇਰਾ ਬਾਈ ਕੋਈ ਹਨਾ। ਅੱਜ ਆ ਦੇ ਦਾਂਗੇ ਬਸ 27,000 ਦੀ ਹਨਾ।
ਅੱਛਾ।
ਜੇ ਤਿਆਰ ਹੋ ਗਈ ਵੱਛੀ ਫਿਰ ਉਹ ਜਿਹਾ ਤਿਆਰ ਹੋਈ ਮੁੱਲ।
ਫਿਰ ਉਹੋ ਜਿਹਾ ਮੁੱਲ ਹੋ ਜੂ। ਜੋੜਾ ਲੈ ਜੇ ਬਾਈ ਕੋਈ?
ਮਾਨ ਤਾਂ ਵੱਧ ਹੀ ਥੋੜਾ ਆ।
ਠੀਕ ਆ ਬਾਈ।
ਹਾਂ।
ਤੇ ਨਗ ਨੰਬਰ ਆ ਗਿਆ ਬਾਈ 3।
ਇਹ ਬਈ ਤੋਕੜ ਗੱਭਣ ਵੱਛੀ। ਚਾਰਾਂ ਤੋਂ ਹੁਣ ਵੱਧ ਹੀ ਹੋਊਗੀ ਵੱਛੀ ਨੂੰ, ਆਈ ਨੂੰ ਬਹੁਤ ਦਿਨ ਹੋ ਗਏ ਆ।
ਠੀਕ ਆ।
ਚਾਰਾਂ ਦੀ ਉਹਦੇ ਸੀਗੀ।
ਠੀਕ ਆ।
ਹਾਂ, ਬਾਕੀ ਠੰਡੀ ਸੀਲ ਵੀ ਕਰਮ ਵਾਲੀ ਫੁੱਲ ਆ। ਚਾਰ ਹੀ ਥਣ, ਕੋਈ ਫੋੜ ਦੀ ਕੋਈ ਛਾਂਗ ਨਹੀਂ।
ਠੀਕ ਆ।
ਹਾਂ, ਚਾਰਾਂ ਤੋਂ ਬਾਹਰ ਨਿਕਲੂ ਵੱਛੀ।
ਠੀਕ ਆ।
ਹਾਂ।
ਤੋਰ ਦਿੰਦੇ ਬਾਕੀ।
ਤੇ ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਬਈ 7 ਕਿਲੋ ਆ, ਮੋਕ ਜੀ ਲੱਗ ਗਈ ਸੀ ਵੈੜ ਨੂੰ, ਬੁਖਾਰ ਜਾਂ ਮੰਨ ਗਈ ਸੀ, ਉਹਦਾ ਦੁੱਧ ਥੋੜਾ ਘਟ ਗਈ ਵੈੜ।
ਹੁਣ ਕਿੰਨਾ ਤਿਆਰ ਆ ਜੀ?
ਹੁਣ 7 ਕਿਲੋ ਹੋਊਗਾ, ਹੋਏ 8 ਹੀ। ਆਪਾਂ 7 ਹੀ ਕਹਿਣਾ ਕਿ ਥੋੜੀ ਮੋਕ ਲਈ ਪਹੂ ਯਾਰ, ਕਈ ਵਾਰੀ ਦੁੱਧ ਘਟ ਜਾਂਦਾ ਵਾ।
4 ਮਹੀਨਿਆਂ ਦੀ ਗੱਭਣ ਆ।
ਚਾਰਾਂ ਬਾਹਰ ਆ ਬਾਈ।
ਠੀਕ ਆ, ਕੀ ਮੁੱਲ ਆ ਬਾਈ ਇਹਦਾ?
ਇਹ ਆਪਾਂ ਯਾਰ ਦੇ ਦਾਂਗੇ ਅੱਜ, ਅੱਜ ਇਹ ਕਿਸੇ ਨੇ ਲੈਣੀ ਆ। ਕਿਉਂਕਿ ਮੈਂ ਜਿਹੜਾ ਲਾਹ ਨੂੰ ਮੈਂ ਅੱਜ ਦੇ ਦੇਣੀ ਆ ਵਹਿੜਾ। ਜਿਵੇਂ ਲੈ ਜੂ ਇਹ ਆਪਾਂ ਵੱਛੀ ਅੱਜ ਅੱਜ 35,000 ਚੋਂ 1000 ਹੋ ਜਾਣਾ, 34,000 ਦੀ ਵੱਛੀ ਲਾਸਟ ਦੇ ਦਾਂਗੇ।
ਠੀਕ ਆ, 34,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ ਅੱਜ ਅੱਜ।
ਹਾਂ।
ਠੀਕ ਆ ਜੀ।
ਕਿਉਂਕਿ ਆਪਾਂ ਵਿਆਹ ਜਾਣਾ ਯਾਰ, ਦੇਈਏ ਆਪਣੇ ਘਰੋਂ ਮਗਰੋਂ ਘਰ ਦੇ ਸਾਹਮਣੇ ਜਾਣੀ ਆ।
ਠੀਕ ਆ। ਤੇ ਨਗ ਨੰਬਰ ਆ ਗਿਆ ਬਾਈ ਆਪਣਾ 4।
ਇਹ ਬਾਈ 3 ਮਹੀਨੇ ਗੱਭਣ, ਪਹਿਲਣ ਵੱਛੀ।
ਠੀਕ ਆ।
ਚਾਰ ਹੀ ਥਣ।
ਠੀਕ ਆ ਜੀ।
ਮੁੱਠੀ ਵਾਲੇ ਆ ਵੇਲਾ। ਤੇ ਇਹ ਆਪਾਂ ਕੋਈ ਅੱਜ ਲੈ ਜਾਊਗਾ, ਇਹ ਆਪਾਂ 9000 ਦੀ ਦੇ ਦਾਂਗੇ।
ਠੀਕ ਆ।
8 ਦੀ ਦੇ ਦਾਂਗੇ ਯਾਰ।
8 ਦੀ ਦੇ ਦਾਂਗੇ।
ਕਿਉਂਕਿ ਮੈਂ ਵਿਆਹ ਯਾਰ ਮੁੜ ਕੇ ਘਰੋਂ ਸਾਹਮਣੇ ਮਾਲ ਬਾਹਲਾ ਯਾਰ ਬਈ।
ਤੇ ਐਂਡ ਵਾਲਾ ਨਗ?
ਇਹ ਬਾਈ 20-25 ਦਿਨ ਕੱਢਦੀ ਆ। ਵੈੜ ਉਤਰੀ ਵੇਲੇ ਥੱਲੇ ਸੋਹਣੀ ਆਵੇ।
ਝੋਲੀ ਪੱਟਦੀ ਆਉਂਦੀ।
ਬਹੁਤ ਉਤਰੀ ਵੀ ਆ ਵੱਛੀ ਅੱਗੇ ਨਾਲੋਂ।
ਠੀਕ ਆ।
ਹਾਂ।
ਠੀਕ।
ਜੇ ਅੱਜ ਇਹ ਲੈ ਜਾਊਗਾ, ਇਹ ਵੀ ਆਫਰ ਹੀ ਆ ਜਾ। 25,000 ਦੀ ਦੇ ਦਾਂਗੇ।
ਜੋੜਾ।
ਜੋੜੇ ਜੇ ਮਾਣ ਤਾਂ ਵੱਧ ਹੋ ਜੂ।
ਖੁੱਲਾ ਹੀ ਮਾਣ ਤਾਣ ਹੋ ਜਾਊਗਾ।
ਹਾਂ, ਇਹ 25,000 ਦੀ ਦੇਵਾਂਗੇ।
ਠੀਕ ਆ।
ਹਾਂ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।